ਕੋਨੇ ਜੇ ਹਾਂ ਗੱਲ ਆ ਨਾ, ਜੇ ਹਾਂ ਗੱਲ ਆ ਤਾਂ ਹੁਣੇ ਹੀ ਨਿਬੇੜ ਲਾ। ਐਵੇਂ ਤੂੰ ਬੌਸ ਬਣਿਆ ਫਿਰਦਾ, ਤਿੰਨਾਂ ਚੋਂ ਨਹੀਂ 13 ਚੋਂ, ਹਾਂ ਗੱਲ ਆ, ਮੈਂ ਹੁਣੇ ਹੀ ਆਉਣਾ ਤੇਰੇ ਬਾਰ ਚ। ਆ ਓਏ ਤੂੰ ਬਾਹਰ, ਤੂੰ ਜਿਹੜੇ ਥਾਂ ਦੀ ਆਣਾ ਨਾ ਤੇਰੇ ਤੂੰ ਵਲਿਆ ਨਹੀਂ ਅਜੇ। ਆ ਬਾਹਰ ਤੂੰ, ਵੱਡਾ ਬੌਸ ਬਣਿਆ ਫਿਰਦਾ। ਆ ਗਿਆ ਮੈਂ ਬਾਹਰ, ਸਾਲਾ ਵੱਡਾ ਤੂੰ, ਆ ਗਿਆ ਮੈਂ, ਜਾ ਆ ਉੱਥੇ, ਤੇਰੇ ਮੈਂ ਕੱਢਦਾ ਦੌਲਤਪੁਰਾ, ਆ ਉੱਥੇ। ਯਾਰ ਆਪਣੇ ਆਪ ਭਰਾ ਹੈਰੀ, ਪਰ ਇਹ ਜੇ ਕਿਸੇ ਦੇ ਉਂਗਲਾਂ ਤੇ ਚੜ੍ਹਦੇ ਆ ਫਿਰ ਉਹ ਆਪਦਾ ਆਪ ਹਿਸਾਬ ਲੈਣ। ਤੇਰੀ ਤਾਂ ਮੈਂ ਲੋੜ ਸਮਝਣੀ ਬਾਅਦ ਚ। 40-50 ਲੱਖ ਤੱਕ ਤਾਂ ਇਹਨਾਂ ਨੂੰ ਮੈਂ ਇਕੱਲਾ ਹੀ ਨਹੀਂ ਦਵਾਲ, ਜਿਹੜਾ ਮਰਜ਼ੀ ਆ ਜੇ, ਜਿਹੜਾ ਮਰਜ਼ੀ। ਜੇ ਟਾਵਰ ਤੇ ਨਾ ਚੜਾਏ ਤੇ ਗੁਰਤੇਜ ਸਿੰਘ ਦਾ ਪੋਤਰਾ ਨਾ ਜਾਣਿਓ ਮੈਨੂੰ। ਇਹ ਕੀ ਸਮਝਦੇ ਯਾਰ, ਇਹ ਚਾਰ ਪੈਗ ਲਾ ਕੇ ਫੋਨ ਤੇ ਕਰਨ ਐਲਾਨ, ਖਾਣ ਆਪਦੇ ਪਿਓ ਦੀ ਸਹੁੰ, ਮੈਂ ਖਾਣਾ ਆਪਦੇ ਦਾਦੇ ਦੀ ਸਹੁੰ, ਆਪਦੇ ਪਿਓ ਦੀ ਸਹੁੰ, ਆਪਦੇ ਭਰਾ ਦੀ ਸਹੁੰ। ਜਨਰਲ ਹੋ ਗਿਆ, ਮੈਂ ਲੜੂੰਗਾ, ਜਿੱਥੇ ਮਰਜ਼ੀ ਆ ਜਾਓ। ਇਹ ਭਲਾ 50 ਲੱਖ ਆ ਜੇ, ਲੱਗ ਜੇ ਲਾ ਦੂੰਗਾ, ਤੂੰ ਛਡਾ ਦੂੰਗਾ। ਕਿਤੇ ਭੁਲੇਖੇ 'ਚ ਫਿਰਦੇ ਹੋ ਤੁਸੀਂ ਵੱਡੇ। ਕਰੋ ਕਰੋ ਐਲਾਨ, ਤੜਕੇ ਅਰਦਾਸ ਕਰਾਉਣੇ ਗੁਰਦੁਆਰਾ ਸਾਹਿਬ, 3:30 ਉੱਠਦਾ ਮੈਂ, ਆ ਜਾਓ ਤੜਕੇ ਗੁਰਦੁਆਰੇ, ਕਰਾਵਾਂ ਐਲਾਨ। ਤੁਸੀਂ ਐਵੇਂ ਇਹ ਫੁੱਦੂ ਫੋੜਾ ਨਾ ਸਮਝੇ, ਮੇਰੀ ਲੜਾਈ ਆ ਝਾੜੂ ਵਾਲਿਆਂ ਨਾਲ, ਮੇਰੀ ਉਹ ਲੜਨ ਦੇ ਵਿੱਚ ਨਾ ਆਓ ਵੀਰੇ, ਐਵੇਂ ਕਿਤੇ ਹੋਰ ਨਾ ਕੁਛ ਹੋ ਜੇ। ਜੇ ਕਰਨਾ ਐਲਾਨ ਕਰੋ, ਖੁੱਲ੍ਹ ਕੇ ਆਓ। ਆ ਕੋਨੇ ਤੂੰ ਵੀ ਨਾ ਬਲਦੀ ਤੇ ਤੇਲ ਨਾ ਪਾਈਂ, ਜੇ ਤੂੰ ਲੜਨਾ ਤੂੰ ਆ ਕਰ ਐਲਾਨ, ਦੱਸ। ਐਵੇਂ ਉਂਗਲਾਂ ਲਾਈ ਜਾਂਦਾ ਤੂੰ ਬਿਨਾਂ ਗੱਲ ਤੋਂ, ਕਿਸੇ ਦੀ ਕੰਮ ਨਹੀਂ, ਕਿਸੇ ਦੇ ਕਾਰ ਨਹੀਂ ਗਾ। ਮੁੜ ਕੇ ਜੇ ਕਿਤੇ ਤੇਰਾ ਰੌਲਾ ਪੈ ਜੇ, ਤੂੰ ਹਰਫਲਿਆ ਫਿਰਦਾ, ਉੱਥੋਂ ਰਿਸ਼ਤੇਦਾਰ ਸੱਦਦਾ, ਉੱਥੋਂ ਰਿਸ਼ਤੇਦਾਰ ਸੱਦਦਾ। ਦੱਸ ਤੂੰ ਲੜਨਾ, ਤੂੰ ਲੜ ਤੇ ਮੈਂ ਤੜਕੇ ਐਲਾਨ ਕਰਦਾ, ਦੱਸ। ਐਵੇਂ ਕਲੇਸ਼ ਨਹੀਂ ਪਵਾਈਦਾ ਹੁੰਦਾ ਲੋਕਾਂ ਦਾ ਕਿਸੇ ਦਾ। ਗੱਲਾਂ ਮਾਰਦਾ ਫਿਰਦਾ ਤੂੰ, ਵੱਡਾ ਹੀ ਕਿਤੇ ਆਪਦਾ ਸੀਨੀਅਰ ਬਣ ਗਿਆ। ਤੂੰ ਕਹਿ ਮੈਂ ਲੜੂੰਗਾ ਤੜਕੇ, ਮੈਂ ਵੀ ਕਹਿਣਾ ਦੱਸ। ਐਵੇਂ ਤੂੰ ਲੋਕਾਂ ਦੇ ਮੋਢੇ ਤੇ ਰੱਖ ਕੇ ਚਲਾਈ ਜਾਂਦਾ, ਵੱਡਾ ਬੌਸ ਤੂੰ।
ਕੀ ਨਾਮ ਹੈ, ਕੀ ਗੱਲ ਬਣੀ ਜੀ?
ਇਹ ਜੀ ਸੰਜੂ ਵੀਰ, ਜਿਵੇਂ ਆ ਕੰਮ ਚੱਲੀ ਜਾਂਦਾ ਆਪਣੇ ਪੰਚਾਇਤੀ ਚੋਣਾਂ ਦਾ, ਪਿੰਡਾਂ ਦੇ ਰਿਜ਼ਰਵੇਸ਼ਨ ਹੋਈ ਜਾਂਦੀ ਹੈ, ਕੋਈ ਜਨਰਲ ਆ, ਕੋਈ ਰਿਜ਼ਰਵ ਆ, ਤੇ ਉਹਦੇ ਸਬੰਧ 'ਚ ਮੈਂ ਵੀ ਪਿੰਡਾਂ 'ਚ ਹੀ ਫਿਰਦਾ ਸੀਗਾ। ਤੇ ਕਿਉਂਕਿ ਪ੍ਰਧਾਨ ਸਾਹਿਬ ਨੇ ਵੀ ਆਹ ਡਿਊਟੀ ਲਾਈ ਵੀ ਮੁਕਤਸਰ ਹਲਕੇ 'ਚ ਯਾਰ ਆਪਾਂ ਵੀ ਚਲੋ ਜਿੰਨੇ ਹੈਗੇ ਆ, ਜਿੰਨੇ ਜੋਗੇ ਚੰਗੇ ਬੰਦੇ ਜਿਹੜੇ ਬਣਦੇ ਸਰਪੰਚ, ਤਾਂ ਚੱਲ ਪਿੰਡਾਂ ਦਾ ਵਿਕਾਸ ਹੋ ਸਕੇ, ਕੋਈ ਨੌਜਵਾਨ ਮੁੰਡੇ ਬਣਨ। ਉਸ ਤੜੀ ਕਹਿੰਦੇ ਮੈਂ ਵੀ ਪਿੰਡਾਂ 'ਚ ਸੀਗਾ ਤੇ ਮੈਂ ਆਪਦੇ ਪਿੰਡ ਤਕਰੀਬਨ 9:45 ਵਜੇ ਪਿੰਡ ਪਹੁੰਚਿਆ। ਉੱਥੇ ਸਾਡੇ ਮੇਰੇ ਘਰ ਤੋਂ ਸਾਹਮਣੇ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਵਾਲੀਬਾਲ ਖੇਡਦੇ ਆ ਮੁੰਡੇ। ਤੇ ਮੈਂ ਚਲੋ ਅਕਸਰ ਕਿਤੋਂ ਆਈਦਾ ਹਨੇਰੇ ਨੂਰੇ ਜੇ ਟਾਈਮ ਨਾਲ 9-10 ਵਜੇ, 9 ਵਜੇ ਆ ਜਾਈਏ ਤਾਂ ਉਹਨਾਂ ਨਾਲ 10 ਮਿੰਟ ਲਾ ਲਈਦੇ। ਤੇ ਮੈਂ ਕਿਹਾ ਚਲੋ ਉਹਨਾਂ ਨਾਲ ਚੱਲਦੇ ਆ। ਪੰਚਾਇਤੀ ਚੋਣਾਂ ਦੇ ਚੱਲਦੇ ਸਾਡੇ ਪਿੰਡ 'ਚ ਵੀ ਆ ਮੁੰਡੇ ਮੇਰੇ ਨਾਲ ਸੀਗੇ, ਉਹ ਚਲੋ ਮੈਂਬਰ ਸਰਪੰਚ ਠਾਉਣ ਦਾ, ਸਾਡਾ ਪਿੰਡ ਰਿਜ਼ਰਵ ਹੈ ਜੀ। ਤੇ ਉਹ ਮੈਂ ਕਿਹਾ ਵੀ ਚਲੋ ਆ ਕਰਕੇ ਜਦੋਂ ਦੂਜੇ ਪਿੰਡਾਂ 'ਚੋਂ ਆਏ, ਮੈਂ ਕਿਹਾ ਚਲ ਆਪਣੇ ਪਿੰਡ ਬਾਰੇ ਵੀ ਮੈਨੂੰ ਇਹਨਾਂ ਨੇ ਫੋਨ ਕਰਤਾ ਬਾਈ ਵੀ ਆਪਾਂ ਉਹ ਮੀਟਿੰਗ ਕਰੀਏ। ਇੱਕ ਵਾਰਡ 'ਚ ਅਸੀਂ ਪੰਚਾਇਤ ਮੈਂਬਰ ਠਾਉਣਾ ਸੀਗਾ ਤੇ ਉਹਦੇ 'ਚ ਅਸੀਂ ਉਹ ਗੱਲ ਕਰਨ ਆਉਂਦੇ ਸੀ। ਇੱਕ ਸਾਡੇ ਗਰੁੱਪ ਸੀਗਾ ਪਿੰਡ ਦਾ ਤੇ ਇਹਨਾਂ ਨੇ ਉਹਦੇ 'ਚ ਆ ਕਿਹਾ ਵੀ ਉਹ ਚਲੋ ਮਾੜੀ ਜੀ ਕੋਈ ਬਖਲਾਹਟ ਸੀ, ਮੈਂ ਕਿਹਾ ਉਹਦੇ 'ਚ ਕਹਿ ਤਾ, ਮੈਂ ਕਿਹਾ ਯਾਰ ਮੈਂ ਇੱਧਰ ਹੀ ਆਉਣਾ ਤੁਹਾਡੇ ਘਰਾਂ ਵੱਲ। ਉਹ ਸਾਡੇ ਬੰਦੇ ਦਾ ਵੀ ਘਰ ਇਹਨਾਂ ਦੇ ਘਰ ਵੱਲ ਸੀਗਾ ਤੇ ਉਹ ਮੁੰਡਾ ਸੀਗਾ ਜਿਹੜਾ ਉਹ ਬਾਹਰ ਬੈਠਾ ਸੀਗਾ ਸੜਕ ਤੇ ਸਾਡੇ ਬੰਦੇ ਦੇ ਘਰ ਕੋਲੇ। ਤੇ ਮੈਂ ਜਦੋਂ ਇਹਨਾਂ ਕੋਲੇ ਜਾਣਾ ਸੀ, ਮੈਂ ਕਾਰ 'ਚੋਂ ਉਤਰ ਕੇ, ਮੇਰੇ ਨਾਲ ਇੱਕ ਹੋਰ ਮੁੰਡਾ ਸੀ ਤੇ ਅਸੀਂ ਉਹ ਗੱਲ ਉਹਦੇ ਨਾਲ ਵਧੀਆ ਮਾਹੌਲ 'ਚ ਉਹ ਵੀ ਗੱਲ ਕਰੀ ਗਿਆ, ਅਸੀਂ ਵੀ ਕਰੀ ਗਏ ਹਾਂ। ਚਲੋ ਉਹਨੇ ਥੋੜ੍ਹੀ ਜਿਹੀ ਤਲਖੀ ਆਪਦੀ ਉਹ ਕਰਾਈ, ਕਿਉਂਕਿ ਉਹਦਾ ਇੱਕ ਰਿਸ਼ਤੇਦਾਰ ਹੈ ਜੀ ਉਸ ਬੰਦੇ ਦਾ, ਉਹ ਸਾਡੇ ਮਾਨਯੋਗ ਆਪਣੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਕੈਬਨਿਟ ਮਿਨਿਸਟਰ, ਉਹਨਾਂ ਨਾਲ ਰਹਿੰਦਾ। ਉਹ ਸ਼ਹਿ ਥੋੜ੍ਹੀ ਜਿਹੀ ਪਿੱਛੋਂ ਵੀ ਸੀ ਤੇ ਆਪਦੀ ਵੀ ਹੋ ਗਈ ਤੇ ਫਿਰ ਉਹਨਾਂ ਨੇ ਆ ਤੂੰ ਤੂੰ ਮੈਂ ਮੈਂ ਹੋ ਗਈ ਜੀ। ਚਲੋ ਮੇਰੇ ਕੋਲੇ ਕੋਈ ਹਥਿਆਰ ਨਹੀਂ ਸੀਗਾ, ਨਾ ਮੇਰੇ ਕੋਲ ਕੋਈ ਲਾਇਸੈਂਸ ਸੀ ਵੀ ਮੇਰਾ, ਮੈਂ ਪਿਸਟਲ ਮੇਰਾ ਘਰੇ ਸੀਗਾ, ਕਾਰ 'ਚ ਵੀ ਨਹੀਂ ਸੀ ਕੋਈ, ਮੈਂ ਰਾਈਫਲ ਨਹੀਂ ਲੈ ਕੇ ਗਿਆ ਕੋਈ, ਸਾਡੇ ਕੋਲੇ ਕੁਛ ਨਹੀਂ ਸੀ। ਤੇ ਮੈਂ ਤਾਂ ਇੱਕ ਜਨਰਲੀ ਵਰਬਲੀ ਮੀਟਿੰਗ ਕਰਨ ਚੱਲਿਆ ਸੀ ਬੰਦਿਆਂ ਦੇ ਘਰੇ ਤੇ ਇਹਨਾਂ ਨੇ ਫਿਰ ਪ੍ਰੀ ਪਲਾਨ ਦੇ ਚੱਲਦੇ ਆ ਜੀ ਜਦੋਂ ਮੈਨੂੰ ਆ ਲਲਕਾਰਿਆ, ਉੱਥੋਂ ਚੱਲ ਤੂੰ ਤੂੰ ਮੈਂ ਮੈਂ ਹੋ ਗਈ, ਬਸ ਤੂੰ ਤੂੰ ਮੈਂ ਮੈਂ ਤੱਕ ਸੀਮਿਤ ਸੀ। ਆ ਪਿੱਛੋਂ ਇਹ ਬੰਦੇ ਆ ਕੇ ਜੀ ਇਹਨਾਂ ਨੇ ਗਲ ਪੈ ਗਏ ਤੇ ਮੇਰੇ ਫਿਰ ਇਹਨਾਂ ਨੇ ਘੱਟੋ ਘੱਟ 5-7 ਇੱਟਾਂ ਚਲਾਈਆਂ ਜੀ। ਤੇ ਉਹ ਫਿਰ ਚਲੋ ਮੈਂ ਅੱਗੋਂ ਅਸੀਂ ਸਾਡੇ ਬੰਦੇ ਵੀ ਆ ਗਏ ਉੱਥੇ, ਫਿਰ ਅਸੀਂ ਕੋਈ ਉਹ ਆਪਦਾ ਕੋਈ ਐਫਰਟ ਨਹੀਂ ਕਰਿਆ ਤੇ ਉਹ ਇੱਕ ਇੱਟ ਮੇਰੇ ਇੱਥੇ ਵੱਜੀ ਜੀ, 5 ਸਟਿਚ ਲੱਗੇ।
ਕੀ ਮੰਗ ਕਰਦੇ ਜੀ ਹੁਣ?
ਮੰਗ ਤਾਂ ਇਹੀ ਹੈ ਜੀ, ਆਸ ਤਾਂ ਮੈਨੂੰ ਹੈ ਨਹੀਂ ਕੋਈ, ਆਪਾਂ ਨੂੰ ਆਸ ਤਾਂ ਹੈਗੀ ਆਪਦੇ ਭਰਾਵਾਂ ਨਾਲ ਹੀ ਹੈ, ਕਿਉਂਕਿ ਨਿਰਡਰ ਹੋ ਕੇ ਚੱਲੇ ਆ ਸ਼ੁਰੂ ਪਹਿਲੇ ਦਿਨ ਤੋਂ ਹੀ ਤੇ ਉਵੇਂ ਹੀ ਚੱਲੂੰਗਾ। ਬਸ ਗੱਲ ਇਹ ਹੈ ਵੀ ਪ੍ਰਸ਼ਾਸਨ ਤੱਕ ਇਹੀ ਹੈ ਜੀ, ਚੋਣਾਂ ਚੂਣਾਂ ਹੁੰਦੀਆਂ ਰਹਿੰਦੀਆਂ ਜੀ ਤੇ ਮੈਂ ਤਾਂ ਮਾਨਯੋਗ ਐਸਐਸਪੀ ਸਾਹਿਬ ਨੂੰ ਇਹ ਗੱਲ ਕਹੂੰਗਾ ਜੀ, ਇਹ ਵੀ ਅਨਸਰਾਂ ਤੇ ਨਕੇਲ ਪਾਈ ਜਾਵੇ। ਇਹ ਪਿੰਡ ਪਿੰਡ ਹੀ ਇਹ ਹਾਲ ਹੈ ਜੀ। ਮੈਂ ਤਾਂ ਬੇਨਤੀ ਕਰਦਾ ਵੀ ਇਹਨਾਂ ਤੇ ਬਣਦੀ ਕਾਰਵਾਈ ਹੋਵੇ ਜੀ, ਹੋਰ ਆਪਾਂ ਨੂੰ ਬਾਬਾ ਨਾਨਕ ਨਾ ਮਾਰੇ, ਹੋਰ ਆਪਾਂ ਨੂੰ ਕੋਈ ਚੱਕਰ ਨਹੀਂ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਪੁਲਿਸ ਆਇਆ ਜੀ ਇੱਥੇ?
ਨਹੀਂ, ਪ੍ਰਸ਼ਾਸਨ ਦਾ ਜੀ ਫੋਨ ਆਏ ਆ ਔਰ ਕਿਉਂਕਿ ਰਾਤ ਦੇ ਅਸੀਂ 10:30 ਵਜੇ ਦੇ ਇੱਥੇ ਆਏ ਹਾਂ ਤੇ ਉਹ ਹੁਣ ਫੋਨ ਆਏ ਆ ਵੀ 10:30 ਵਜੇ ਅਸੀਂ ਹੋਣ ਵਾਲੇ ਦਿਨੇ ਆਉਣੇ ਆ।
ਬਾਈ ਜੀ, ਕੀ ਨਾਮ ਤੁਹਾਡਾ? ਇਹ ਜਿਹੜਾ ਬਾਪੂ ਆਸ਼ੀਰਵਾਦ ਤੁਹਾਡੇ ਇਲਜ਼ਾਮ ਲਾ ਰਿਹਾ ਵੀ ਉਹਦੇ ਤੇ ਹਮਲਾ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਕੁਲਦੀਪ ਸਿੰਘ ਹਾਂ, ਪਿੰਡ ਮੇਰਾ ਸੀਰਾ ਵਾਲੀ ਹੈ ਜੀ। ਤੇ ਆ ਕਾਕੂ 5-7 ਦਿਨਾਂ ਤੋਂ ਵਾਹਵਾ ਫੂੰ ਫੂੰ ਕਰਦਾ ਫਿਰਦਾ ਸੀ ਗਰੁੱਪ 'ਚ ਜੀ। ਇਹਨੇ ਮੈਨੂੰ ਸੋਸ਼ਲ ਮੀਡੀਆ ਤੇ ਧਮਕੀ ਦਿੱਤੀ ਹੈ ਜੀ। ਧਮਕੀ ਇਹ ਦਿੱਤੀ ਹੈ ਵੀ ਸਾਡੇ ਨਾਲ ਸਾਡਾ ਥਾਂ ਸੀ, ਉਹਦਾ ਰਾਜੀ ਬੰਦਾ ਹੋ ਗਿਆ ਸੀ। ਨਾਲੇ ਇਹਦਾ ਵਿੱਚ ਕੁਛ ਕੋਈ ਇੰਟਰਫੇਅਰ ਹੈ ਹੀ ਨਹੀਂ ਸੀ ਉਹ ਥਾਂ ਦਾ। ਜਿਨ੍ਹਾਂ ਨਾਲ ਥਾਂ ਦਾ ਰੌਲਾ ਸੀ, ਉਹਨਾਂ ਨਾਲ ਸਾਡਾ ਬਰੂ ਵਾਲੇ ਥਾਣੇ ਦੇ ਵਿੱਚ ਲਿਖਤੀ ਰਾਜੀਨਾਮਾ ਹੋ ਗਿਆ ਸੀ ਜੀ। ਤੇ ਆ ਕੇ ਉਹ ਥਾਂ ਤੇ ਰਾਤ ਤੇ ਕਬਜ਼ਾ ਕਰਦਾ ਸੀ ਵੀ ਮੈਂ ਤੁਹਾਨੂੰ ਇਹ ਥਾਂ ਨਹੀਂ ਵਲਣ ਦੇਣਾ। ਤੇ ਇਹਦੇ ਨਾਲ 7-8 ਜਣੇ ਅਣਪਛਾਤੇ ਬੰਦੇ ਸੀ ਤੇ ਸਾਡੇ ਘਰੇ ਆ ਕੇ ਇਹਨੇ ਜਾ ਕੇ ਬੂਹਾ ਖੋਲ੍ਹਿਆ ਤੇ ਘਰੇ ਵੜਿਆ, ਸਾਡੀ ਬੁੜੀਆਂ ਨੂੰ ਧੱਕੇ ਮਾਰੇ ਇਹਨੇ ਜੀ। ਜਦੋਂ ਇਹਦਾ ਅਸੀਂ ਛਿੱਤਰ ਪੌਲਾ ਕੀਤਾ ਜੀ, ਮੈਂ ਤੇ ਮੇਰੇ ਭਰਾ ਨੇ ਇਹਨੂੰ ਚੰਗੀ ਤਰ੍ਹਾਂ ਕੁੱਟਿਆ ਜੀ ਤੇ ਭੱਜ ਗਿਆ ਤਾਂ ਬਾਰ 'ਚ ਵੱਜਿਆ ਜੀ।
ਉਹਦਾ ਕਹਿਣਾ ਕਿ ਵੀ ਚੋਣ ਜਾਬਤੇ ਨੂੰ, ਚੋਣਾਂ ਜਿਹੜੇ ਪ੍ਰਚਾਰ ਨੂੰ ਲੈ ਕੇ ਐਮਐਲਏ ਨੇ।
ਨਹੀਂ ਨਹੀਂ ਜੀ, ਤੁਹਾਨੂੰ ਇਹ ਚੀਜ਼ ਦਾ ਪ੍ਰੂਫ ਤੁਹਾਨੂੰ ਮੈਂ ਸੈਂਡ ਕਰਤਾ ਜੀ, ਜਿਹੜੀ ਆਈਡੀ ਤੁਹਾਨੂੰ ਭੇਜੀ ਆ, ਉਹ ਤੋਂ ਸਾਫ਼-ਸਾਫ਼ ਪਤਾ ਲੱਗਦਾ ਜੀ ਚੋਣਾਂ ਦਾ ਕੋਈ, ਕਿਉਂਕਿ ਮੇਰਾ ਚੋਣਾਂ ਨਾਲ ਤਾਂ ਕੋਈ ਹੈ ਹੀ ਨਹੀਂ ਜੀ, ਕਿਉਂਕਿ ਮੈਂ ਸਰਕਾਰੀ ਜੌਬ ਕਰਦਾ ਜੀ। ਨਾ ਮੈਂ ਸਰਪੰਚ ਅੱਜ ਉੱਠ ਸਕਦਾ ਨਾ ਕੱਲ੍ਹ ਜੀ। ਸਰਕਾਰੀ ਬੰਦਾ ਕਦੇ ਵੀ ਆਪਦਾ ਸਰਪੰਚੀ ਚੋਣ ਨਹੀਂ ਲੜ ਸਕਦਾ ਜੀ। ਇਹ ਤਾਂ ਊਂ ਹੀ ਜਾਣ ਕੇ ਬਣਾ ਰਿਹਾ ਕੋਈ ਆਪਦੀ ਕੋਈ ਖੁੰਦੇ ਕੱਢ ਰਿਹਾ ਵੀ ਥਾਂ ਦੇ ਪਿੱਛੇ ਵੀ, ਇਹਦਾ ਉਸ ਵਿੱਚ ਕੋਈ ਹੈ ਹੀ ਨਹੀਂ, ਇਹਦਾ ਚੱਕਰ ਨਹੀਂ, ਲੱਲਾ ਨਹੀਂ ਕੱਖਾ ਨਹੀਂ ਜੀ। ਤੇ ਆ ਕੇ ਵਿੱਚ ਉਹੀ ਫੂੰ ਫੂੰ ਕਰਦਾ ਸੀ ਜੀ, ਕਿਉਂਕਿ ਦੂਜਾ ਇਹਨਾਂ ਨੇ ਸਾਡੇ ਬੁੜੀਆਂ ਨੂੰ ਧੱਕੇ ਮਾਰੇ ਜੀ। ਉਦੋਂ ਅਸੀਂ ਇਹਨੇ ਕੋਲ ਪਿਸਤੌਲ ਸੀਗਾ, ਜਦੋਂ ਇਹਨੇ ਪਿਸਤੌਲ ਕੱਢਿਆ ਅਸੀਂ ਇਹਨੂੰ ਢਾਹ ਕੇ ਕੁੱਟਿਆ ਜੀ। ਤੇ ਜਦੋਂ ਭੱਜਿਆ ਜੀ ਉਦੋਂ ਇਹਦੇ ਪਤਾ ਨਹੀਂ ਬਾਰ 'ਚ ਵੱਜਿਆ ਏ ਜਾਂ ਇਹ ਕਿਤੇ ਡਿੱਗ ਪਿਆ ਜੀ, ਜੋ ਧੱਕੇ ਮਾਰ ਕੇ ਜਦੋਂ ਸਾਨੂੰ ਖਤਰਾ ਸੀ ਤੇ ਸਾਡੇ ਘਰੇ ਸਾਡੇ ਚੌਂਤਰੇ ਤੇ ਆ ਗਿਆ ਸੀ ਜੀ, ਇਹ ਸਾਡੇ ਤੇ ਚੜ੍ਹ ਕੇ ਆ ਗਿਆ ਸੀ, ਫਿਰ ਤਾਂ ਜੀ ਉਹਦਾ ਆਪਦੀ ਬੰਦਾ ਸੇਫਟੀ ਕਰਨ ਲਈ ਕੁਛ ਤਾਂ ਕਰਦਾ ਹੀ ਜੀ। ਇਹ ਨਾਲ 7-8 ਜਣੇ ਅਣਪਛਾਤੇ ਬੰਦੇ ਸੀ ਜੀ, ਉਹ ਭੱਜ ਗਏ ਸੀ ਜੀ, ਇਹ ਇਕੱਲਾ ਰਹਿ ਗਿਆ ਸੀ ਉੱਥੇ। ਜਦੋਂ ਇਹ ਭੱਜਿਆ ਇਹ ਜਾਂ ਸਾਡੇ ਜਾਂ ਗੇਟ 'ਚ ਵੱਜਿਆ ਜੀ ਜਾਂ ਕਿਤੇ ਇਹਨਾਂ ਨੇ ਜਾਣ ਕੇ ਸੱਟ ਮਾਰ ਲਈ ਹੈ ਜੀ। ਇਹ ਚੀਜ਼ ਦਾ ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਉਹਨਾਂ ਦਾ ਕਹਿਣਾ ਵੀ ਮੇਰੇ ਇੱਟਾਂ ਮਾਰੀਆਂ।
ਨਹੀਂ ਜੀ, ਇਹ ਨਹੀਂ ਹੋ ਸਕਦਾ ਜੀ, ਕਿਉਂਕਿ ਇੱਟਾਂ ਜੇ ਉੱਥੇ ਸਾਡਾ ਸਾਰਾ ਮਹੱਲਾ ਗਵਾਹ ਜੀ, ਠੀਕ ਨਾ, ਸਾਰੇ ਸਾਡੀ FRA ਹੋਈ ਹੈ ਜੀ, ਉਹ 'ਚ ਸਾਰੇ ਨੇ ਗਵਾਹ ਵੀ ਇਹ ਸਾਡੇ ਘਰੇ ਚੜ੍ਹ ਕੇ ਆਇਆ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗਣੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ, ਕਿਉਂਕਿ ਮੇਰਾ ਕਿਸੇ ਪਾਰਟੀ ਨਾਲ ਕੋਈ ਲਿੰਕ ਨਹੀਂ ਜੀ। ਇਹ ਨਵਾਂ ਬਣਿਆ ਕਾਂਗਰਸੀ ਆ, ਕੱਲ੍ਹ ਕਾਂਗਰਸ ਰਲ ਕੇ ਅੱਜ ਇਹ ਐਵੇਂ ਨਿਆਜ਼ ਹਵਾ ਕਰਦਾ ਜੀ, ਕਿਉਂਕਿ ਮੈਂ ਤਾਂ ਕੱਟੜ ਕਾਂਗਰਸੀ ਹਾਂ, ਸ਼ੁਰੂ ਤੋਂ ਕਾਂਗਰਸੀ ਹਾਂ ਸੀ। ਇਹ ਨਵਾਂ ਰਲ ਕੇ ਤੇ ਕੀ ਪਤਾ ਕਿਹਦੀ ਸ਼ਹਿ ਤੇ ਜਾਣ ਕੇ ਜੀ ਸਾਡੇ ਤੇ, ਕਿਉਂਕਿ ਮੇਰੀ ਫੈਮਿਲੀ 'ਚ ਮੈਂ ਤੇ ਮੇਰਾ ਬ੍ਰਦਰ ਤੇ ਮੇਰੀ ਦਾਦੀ ਹੈ ਜੀ, ਤੇ ਸਾਡੇ ਤੇ ਨਿਆਜ਼ ਇਹ ਹਵਾ ਕਰਦਾ ਜੀ।